ਕੀ ਇਹ ਕਾਨੂੰਨ ਮੁਸਲਮਾਨ ਵਿਰੋਧੀ ਹੈ? ਕੀ ਇਸ ਕਾਨੂੰਨ ਦੇ ਆਉਣ ਨਾਲ ਮੁਸਲਮਾਨਾਂ ਨੂੰ ਭਾਰਤ ਛੱਡਣਾ ਪਊਗਾ?
ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਕਿ ਜੋ ਮੋਦੀ ਸਰਕਾਰ ਨੇ ਇੱਕ ਨਵਾਂ ਕਾਨੂੰਨ ਲੈ ਕੇ ਆਂਦਾ ਹੈ, CAA, Citizenship Amendment Act, CAA, ਜੋ ਕਿ 2019 ਦੇ ਵਿੱਚ ਜਿਸ ਦੀ ਸ਼ੁਰੂਆਤ ਹੋਈ ਸੀ ਤੇ ਉਹ 11 ਮਾਰਚ 2024 ਨੂੰ ਲਾਗੂ ਕਰ ਦਿੱਤਾ ਗਿਆ। ਸੋ ਇਸ ਦੀ ਕਾਫੀ ਦੇਸ਼ ਦੇ ਵਿੱਚ ਵਿਰੋਧਤਾ ਵੀ ਹੋ ਰਹੀ ਹੈ ਤੇ ਕਾਫੀ ਲੋਕ ਇਸ ਨੂੰ ਮਾਸਟਰ ਸਟ੍ਰੋਕ ਵੀ ਦੱਸ ਰਹੇ ਨੇ। ਆਖਿਰਕਾਰ ਗੱਲ ਕੀ ਹੈ, ਇਸ ਦੇ ਆਉਣ ਨਾਲ ਕੀ ਲੋਕਾਂ ਨੂੰ ਫਾਇਦਾ ਹੋਊਗਾ, ਕੀ ਨੁਕਸਾਨ ਹੋਊਗਾ, ਇਸ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਹੈ ਕਿ CAA, Citizenship Amendment Act, ਇਹ ਹੈ ਕੀ ਹੈ? ਜਿਵੇਂ ਕਿ ਆਪਾਂ ਨੂੰ ਪਤਾ ਕਿ ਭਾਰਤ ਦੇਸ਼ ਦੇ ਇਲਾਵਾ ਬੰਗਲਾਦੇਸ਼ ਤੇ ਪਾਕਿਸਤਾਨ, ਇਹ ਵੀ ਆਪਣੇ ਇੰਡੀਆ ਦੇ ਵਿੱਚੋਂ ਹੀ ਨਿਕਲੇ ਹੋਏ ਨੇ। ਇਸ ਨਾਲ ਅਫਗਾਨਿਸਤਾਨ ਨੂੰ ਵੀ ਮੰਨਿਆ ਜਾਂਦਾ ਹੈ ਕਿ ਕਿਸੇ ਵੇਲੇ ਉਹ ਸਾਡਾ ਆਪਣਾ ਹਿੱਸਾ ਰਿਹਾ। ਸੋ ਇਸ ਕਾਨੂੰਨ ਦੇ ਵਿੱਚ ਇਹੀ ਹੈ ਕਿ ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਤੋਂ ਜੋ ਵੀ ਗੈਰ ਮੁਸਲਿਮ ਲੋਕ ਆਏ ਹੋਏ ਨੇ, ਯਾਨੀ ਕਿ ਜਿਵੇਂ ਸਿੱਖ, ਹਿੰਦੂ, ਬੋਧੀ, ਜੈਨੀ, ਪਾਰਸੀ ਤੇ ਈਸਾਈ, ਇਹ 6 ਧਰਮਾਂ ਦੇ ਲੋਕ ਜਿਹੜੇ 31 ਦਸੰਬਰ 2014 ਤੋਂ ਪਹਿਲਾਂ ਕਿਸੇ ਵੀ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇੰਡੀਆ ਦੇ ਵਿੱਚ ਦਾਖਲ ਹੋਏ ਹੋਏ ਨੇ, ਉਹਨਾਂ ਨੂੰ ਨਾਗਰਿਕਤਾ ਦਿੱਤੀ ਜਾਊਗੀ। ਇਸ ਕਾਨੂੰਨ ਨੂੰ ਜਿਵੇਂ ਮੰਨਿਆ ਜਾ ਰਿਹਾ ਹੈ ਕਿ ਨਾਗਰਿਕਤਾ ਖੋਹ ਸਕਦਾ ਹੈ, ਜੀ ਨਹੀਂ, ਇਹ ਕਾਨੂੰਨ ਨਾਗਰਿਕਤਾ ਖੋਹ ਨਹੀਂ ਸਕਦਾ, ਨਾਗਰਿਕਤਾ ਦੇ ਸਕਦਾ ਹੈ। ਦੇਵੇਗਾ ਸਿਰਫ ਉਹਨਾਂ ਲੋਕਾਂ ਨੂੰ ਜੋ ਕਿ ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਤੋਂ ਆਏ ਹੋਏ ਨੇ ਤੇ ਗੈਰ ਮੁਸਲਿਮ ਨੇ। ਇਸ ਦੇ ਵਿੱਚ ਮੁਸਲਿਮਾਂ ਦੇ ਲਈ ਇਹ ਕਾਨੂੰਨ ਨਹੀਂ ਹੈ। ਉਹ ਕਿਉਂ ਨਹੀਂ ਹੈ, ਉਸ ਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਪਰ ਇੱਕ ਵਾਰ ਇਹ ਹੈ ਕਿ ਇਹ ਤਿੰਨ ਮੁਲਕਾਂ ਤੋਂ ਵਿੱਚੋਂ ਜਿਹੜੇ ਵੀ ਗੈਰ ਮੁਸਲਿਮ ਲੋਕ ਆਏ ਨੇ, ਹਿੰਦੂ, ਸਿੱਖ, ਬੋਧੀ, ਜੈਨੀ, ਪਾਰਸੀ ਤੇ ਈਸਾਈ, ਇਹ ਧਰਮਾਂ ਦੇ ਲੋਕ ਜੋ ਕਿ ਜਿਨ੍ਹਾਂ ਦੇ ਨਾਲ ਉੱਥੇ ਜ਼ੁਲਮ ਹੋਇਆ, ਜੋ ਕਿ ਜਿਹੜੇ ਇਹ ਤਿੰਨੋਂ ਕੰਟਰੀ ਹੈ, ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼, ਇਹ ਮੈਜੋਰਟੀ ਦੇ ਵਿੱਚ ਇਹ ਮੁਸਲਿਮ ਕੰਟਰੀ ਨੇ ਤੇ ਜਿਹੜੇ ਉੱਥੇ ਬਾਕੀ ਧਰਮ ਹੈ ਉਹ ਮਾਈਨੋਰਿਟੀਜ਼ ਮੰਨੇ ਜਾਂਦੇ ਆ, ਯਾਨੀ ਕਿ ਘੱਟ ਗਿਣਤੀਆਂ ਦੇ ਵਿੱਚ ਮੰਨੇ ਜਾਂਦੇ। ਸੋ ਘੱਟ ਗਿਣਤੀਆਂ ਦੇ ਵਿੱਚ ਰਹਿਣ ਵਾਲੇ ਕੋਈ ਵੀ ਲੋਕ ਜਿਨ੍ਹਾਂ ਨਾਲ ਉੱਥੇ ਧੱਕਾ ਹੋਇਆ, ਜ਼ੁਲਮ ਹੋਇਆ, ਉਹ ਆਪਣੇ ਆਪ ਨੂੰ ਉੱਥੇ ਸੇਫ ਨਾ ਮਹਿਸੂਸ ਕਰਦੇ ਹੋਏ ਭਾਰਤ ਦੇ ਵਿੱਚ ਆਏ ਤੇ ਇੱਥੇ ਸ਼ਰਨ ਲਿੱਤੀ, ਜੋ ਕਿ ਇੱਥੇ ਸ਼ਰਨਾਰਥੀ ਮੰਨੇ ਜਾਂਦੇ ਨੇ, ਉਹਨਾਂ ਨੂੰ ਨਾਗਰਿਕਤਾ ਦੇਣ ਦੇ ਲਈ ਇਹ ਕਾਨੂੰਨ ਬਣਾਇਆ ਗਿਆ ਕਿ ਜੋ ਵੀ ਲੋਕ ਇੱਥੇ ਕਿਸੇ ਸਮੱਸਿਆ ਦੇ ਕਰਕੇ 31 ਦਸੰਬਰ 2014 ਤੋਂ ਪਹਿਲੇ ਇੱਥੇ ਆ ਗਏ ਸੀਗੇ, ਉਹ ਇੱਥੇ ਆ ਕੇ ਆਪਣੀ ਨਾਗਰਿਕਤਾ ਲੈ ਸਕਦੇ ਨੇ, ਸਿਟੀਜ਼ਨਸ਼ਿਪ ਲੈ ਸਕਦੇ ਨੇ। ਉਹਨਾਂ ਦੇ ਲਈ ਇੱਕ ਪੋਰਟਲ ਬਣਾਇਆ ਗਿਆ। ਪੋਰਟਲ ਦੇ ਉੱਤੇ ਜਾ ਕੇ ਉਹ ਡਿਟੇਲ ਭਰ ਕੇ ਆਪਣੀ ਜਿਹੜੀ ਨਾਗਰਿਕਤਾ ਹਾਸਲ ਕਰ ਸਕਦੇ ਨੇ। ਉਹਨਾਂ ਨੂੰ ਸ਼ੋਅ ਕਰਨਾ ਪੈਂਦਾ ਕਿ ਅਸੀਂ ਪਿਛਲੇ 10 ਸਾਲਾਂ ਤੋਂ ਜਾਂ ਜਿੰਨੇ ਵੀ ਸਮੇਂ ਤੋਂ ਹੈ ਇੱਥੇ ਰਹਿ ਰਹੇ ਹਾਂ ਤੇ ਉਹਦੇ ਕੁਝ ਵੀ ਡਾਕੂਮੈਂਟੇਸ਼ਨ ਉਹਨਾਂ ਨੂੰ ਦੇਣੀ ਪੈਂਦੀ ਹੈ। ਸੋ ਹੁਣ ਗੱਲ ਕਰਦੇ ਹਾਂ ਕਿ ਮੁਸਲਿਮ ਲੋਕਾਂ ਨੂੰ ਇਸ ਦੇ ਵਿੱਚ ਕਿਉਂ ਨਹੀਂ ਰੱਖਿਆ ਗਿਆ, ਕੀ ਇਹ ਕੋਈ ਪੱਖਪਾਤ ਹੈ ਜਾਂ ਕੀ ਹੈ? ਅਸਲ ਦੇ ਵਿੱਚ ਗੱਲ ਇਹ ਹੈ ਕਿ ਅਮਿਤ ਸ਼ਾਹ ਦਾ ਵੀ ਇਹੀ ਕਹਿਣਾ ਹੈ ਕਿ ਜਿਹੜੇ ਇਹ CAA ਜਾਰੀ ਕੀਤਾ ਗਿਆ, ਕਾਨੂੰਨ ਬਣਾਇਆ ਗਿਆ, ਇਹ ਬਣਾਇਆ ਗਿਆ ਤਿੰਨ ਮੁਸਲਿਮ ਕੰਟਰੀਜ਼ ਦੇ ਲਈ। ਉਹ ਕਹਿੰਦੇ ਵੀ ਜਿਹੜੇ ਮੁਸਲਿਮ ਕੰਟਰੀਜ਼ ਹੈ, ਉੱਥੇ ਜਿਹੜੇ ਮੁਸਲਿਮ ਲੋਕ ਹੈ ਉਹ ਮੈਜੋਰਟੀ ਦੇ ਵਿੱਚ ਹੈ, ਯਾਨੀ ਕਿ ਵੱਡੀ ਗਿਣਤੀ ਦੇ ਵਿੱਚ ਹੈ, ਜ਼ਿਆਦਾ ਗਿਣਤੀ ਦੇ ਵਿੱਚ ਹੈ। ਸੋ ਉਹਨਾਂ ਨਾਲ ਉੱਥੇ ਧੱਕਾ ਹੋਣ ਦੀ ਕੋਈ ਸੰਭਾਵਨਾ ਹੈ ਨਹੀਂ ਹੈ। ਇਸ ਕਰਕੇ ਮੁਸਲਿਮ ਲੋਕਾਂ ਨੂੰ ਇਸ ਕਾਨੂੰਨ ਦੇ ਦਾਇਰੇ ਦੇ ਵਿੱਚੋਂ ਬਾਹਰ ਰੱਖਿਆ ਗਿਆ, ਕਿਉਂਕਿ ਜੇ ਉਹ ਕਹਿੰਦੇ ਮੁਸਲਿਮ ਕੰਟਰੀ ਹੈ, ਮੰਨ ਲਓ ਪਾਕਿਸਤਾਨ ਹੈ, ਅਫਗਾਨਿਸਤਾਨ ਹੈ, ਬੰਗਲਾਦੇਸ਼ ਹੈ, ਉਹਨਾਂ ਦੇ ਵਿੱਚ ਮੁਸਲਮਾਨਾਂ ਨਾਲ ਧੱਕਾ ਨਹੀਂ ਹੋ ਸਕਦਾ। ਘੱਟ ਗਿਣਤੀ ਦੇ ਨਾਲ, ਜਿਵੇਂ ਕਿ ਹਿੰਦੂਆਂ ਦੇ ਨਾਲ, ਸਿੱਖਾਂ ਦੇ ਨਾਲ, ਧੱਕਾ ਹੋ ਸਕਦਾ ਹੈ। ਇਸੇ ਕਰਕੇ ਇਸ ਕਾਨੂੰਨ ਦੇ ਵਿੱਚ ਬਾਕੀ ਸਾਰੇ ਧਰਮਾਂ ਨੂੰ ਰੱਖਿਆ ਗਿਆ ਤੇ ਮੁਸਲਮਾਨਾਂ ਨੂੰ ਇਸ ਕਾਨੂੰਨ ਦੇ ਵਿੱਚ ਨਹੀਂ ਰੱਖਿਆ ਗਿਆ। ਸੋ ਇਹ ਸੀ CAA ਦੇ ਬਾਰੇ ਪੂਰੀ ਜਾਣਕਾਰੀ। ਇਸ ਤੋਂ ਇਲਾਵਾ NRC ਵੀ ਹੈ, ਉਸ ਦੀ ਜਾਣਕਾਰੀ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਦੇਵਾਂਗੇ। ਪਰ ਜਿਹੜਾ 11 ਮਾਰਚ 2024 ਨੂੰ ਕਾਨੂੰਨ ਲਾਗੂ ਹੋਇਆ, ਉਹ CAA ਦਾ ਹੀ ਹੋਇਆ ਗਿਆ, ਜਿਹਦੇ ਵਿੱਚ ਕਾਨੂੰਨ ਦੇ ਵਿੱਚ ਨਾਗਰਿਕਤਾ ਇਹਨਾਂ ਮੁਲਕਾਂ ਤੋਂ ਆਏ ਹੋਏ ਸ਼ਰਨਾਰਥੀਆਂ ਨੂੰ ਮਿਲੂਗੀ। ਨਾਗਰਿਕਤਾ ਖੋਹਣ ਦਾ ਇਸ ਕਾਨੂੰਨ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਨਾ ਹੀ ਇੱਥੇ ਰਹਿੰਦੇ ਹੋਰ ਕਿਸੇ ਧਰਮ ਦੇ ਲੋਕ ਨੂੰ ਜਾਂ ਇੱਥੇ ਜੋ ਮੁਸਲਮਾਨ ਪਹਿਲਾਂ ਰਹਿ ਰਹੇ ਨੇ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਖਤਰਾ ਨਹੀਂ ਹੈਗਾ। ਸੋ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਸ਼ੇਅਰ ਕਰਿਓ ਤੇ ਬਾਕੀ ਤੁਹਾਨੂੰ ਇਹ ਕਾਨੂੰਨ ਕਿਵੇਂ ਲੱਗਿਆ, ਇਸ ਦੇ ਬਾਰੇ ਜੇ ਤੁਹਾਡੇ ਕੋਈ ਸੁਝਾਅ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਸੁਝਾਅ ਦਈਓ। ਆਪਣੇ ਪੇਜ ਨੂੰ ਕਰਿਓ ਫੋਲੋ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ।